ਮੈਂ ਤੇਜਾ ਸਿੰਘ ਤਿਲਕ ਦਾਨਗੜ੍ਹ ਤੁਹਾਡੇ ਸਾਹਮਣੇ ਆਜ਼ਾਦੀ, ਅਖੌਤੀ ਆਜ਼ਾਦੀ ਦੇ ਸੰਬੰਧ 'ਚ ਆਪਣਾ ਇੱਕ ਗੀਤ ਪੇਸ਼ ਕਰ ਰਿਹਾ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਵੇਗਾ। ਗੀਤ ਦਾ ਨਾਂ ਹੈ ਗੋਰੇ ਗਏ ਕਾਲੇ ਆਏ। ਊਧਮ ਸਰਾਭਾ ਤੇ ਢੀਂਗਰਾ ਭਗਤ ਸਿਉਂ, ਗਾਦਰੀਆਂ ਬੱਬਰਾਂ ਦੇ ਖਾਬ। ਗੋਰੇ ਗਏ ਕਾਲੇ ਆਏ, ਫਰਕ ਨਾ ਪਿਆ ਰਤਾ, ਮਿਟੇ ਨਾ ਗੁਲਾਮੀ ਵਾਲੇ ਦਾਗ। ਡਾਕੂ ਬਣ ਬੰਬ ਬੰਨ ਮੋਢਿਆਂ ਤੇ ਤੁਰੇ ਯੋਧੇ, ਹੱਥ ਨਹੀਂਓ ਆਏ ਜਿਉਂਦੇ ਜੀ। ਪਤਨੀ ਬਿਮਾਰ, ਮਾਤਾ ਪਿਤਾ ਬੈਠੇ ਮੰਜੇ ਉੱਤੇ, ਮਰ ਜਾਣੀ ਬਾਗੀ ਦੀ ਸੀ ਧੀ। ਬੰਨਣੇ ਸੀ ਸਿਹਰੇ ਉੱਤੋਂ, ਬਾਹਰ ਨਾ ਸੀ ਪਾਣੀ ਗਾਉਣੇ, ਰਲ ਕੇ ਸੀ ਪੈਣਾ ਨੇ ਸੁਹਾਗ। ਗੋਰੇ ਗਏ ਕਾਲੇ ਆਏ, ਫਰਕ ਨਾ ਪਿਆ ਰਤਾ, ਮਿਟੇ ਨਾ ਗੁਲਾਮੀ ਵਾਲੇ ਦਾਗ। ਉਹੀਓ ਟੱਟ ਪੂੰਜੀਏ ਬਲੈਕੀਏ ਨੇ ਬਣੇ ਰਾਜੇ, ਹੁੰਦੇ ਸੀ ਜੋ ਗੋਰੇ ਤੇ ਗਵਾਹ, ਹੁੰਦੇ ਸੀ ਜੋ ਗੋਰੇ ਦੇ ਗਵਾਹ। ਆਉਂਦੀ ਆਉਂਦੀ ਕਿੱਧਰ ਗੁਆਚ ਗਈ ਆਜ਼ਾਦੀ ਸਾਡੀ, ਸੁਪਨੇ ਹੋ ਗਏ ਨੇ ਸੁਆਹ। ਬੱਲੇ ਬੱਲੇ ਲੋਟੂਆਂ ਦੀ ਸੱਚ ਤਾਈਂ ਫਾਂਸੀ ਅਜੇ, ਗਾਈਦਾ ਏ ਇੱਥੇ ਮਾਰੂ ਰਾਗ। ਗੋਰੇ ਗਏ ਕਾਲੇ ਆਏ, ਫਰਕ ਨਾ ਪਿਆ ਰਤਾ, ਮਿਟੇ ਨਾ ਗੁਲਾਮੀ ਵਾਲੇ ਦਾਗ। ਚਾਹੋ ਕੁਝ ਬੋਲਣਾ ਜੇ ਹਾਕਮਾਂ ਦੀ ਬੋਲੀ ਬੋਲੋ, ਨਹੀਂ ਹੋਰ ਬੋਲਣ ਦੀ ਲੋੜ। ਬੋਲੋਗੇ ਜੇ ਦੇਖ ਅਨਿਆਂ ਮਾਰੇ ਜਾਓਗੇ, ਅੱਖੀਆਂ 'ਚ ਦੇ ਕੇ ਰੱਖੋ ਤੋੜ। ਬੁੱਤ ਲਾ ਕੇ ਕਰਦੇ ਸਿਆਸਤਾਂ ਨੇ ਵੋਟਾਂ ਲਈ, ਹਾਰ ਪਾ ਕੇ ਹੁੰਦੇ ਬਾਗੋ ਬਾਗ। ਗੋਰੇ ਗਏ ਕਾਲੇ ਆਏ, ਫਰਕ ਨਾ ਪਿਆ ਰਤਾ, ਮਿਟੇ ਨਾ ਗੁਲਾਮੀ ਵਾਲੇ ਦਾਗ। ਜਾਤਾਂ ਅਤੇ ਧਰਮਾਂ 'ਚ ਵੰਡੇ ਇੱਥੇ ਲੋਕ ਸਾਰੇ, ਵੈਰੀ ਇੱਕ ਦੂਜੇ ਦੇ ਬਣਾਏ। ਟੁੱਟੀ ਹੋਈ ਟੋਇਆਂ ਵਾਲੀ ਪਹਿਲਾਂ ਵਾਲੀ ਸੜਕ ਹੀ ਪਿੰਡ ਦਾਨਗੜ੍ਹ ਵੱਲ ਜਾਏ। ਇਕੱਠੇ ਝੂਟੇ ਤਿਲਕ ਖਟੋਲਿਆਂ 'ਤੇ ਲੈਂਦੇ, ਕਹਿੰਦੇ ਰੰਗਲਾ ਬਣਾਉਣਾ ਹੈ ਪੰਜਾਬ।
ਚੰਗੇ ਦਿਨ ਤਿਲਕ ਜੀ ਆ ਜਾਣੇ ਬਸ ਹੁਣ, ਜਾਗ ਪੈਣੇ ਮੁਲਕ ਦੇ ਭਾਗ। ਕਰਜ਼ਾ ਦੇ ਦੇ ਕੇ ਅਸੀਂ ਵੇਚਣਾ ਮੁਲਕ ਸਾਰਾ, ਉਹ ਸੁੱਤਿਓ ਨਾ ਪਿਓ ਕਿਤੇ ਜਾਗ। ਗੋਰੇ ਗਏ ਕਾਲੇ ਆਏ, ਫਰਕ ਨਾ ਪਿਆ ਰਤਾ, ਮਿਟੇ ਨਾ ਗੁਲਾਮੀ ਵਾਲੇ ਦਾਗ। ਊਧਮ ਸਰਾਭਾ ਅਤੇ ਢੀਂਗਰਾ ਭਗਤ ਸਿਉਂ, ਗਾਦਰੀਆਂ ਬੱਬਰਾਂ ਦੇ ਖਾ।